ਕੇ ਬਾਦਲ ਸਾਹਿਬ ਦੀ હાਜਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜਾਤ ਤਰ੍ਹਾਂ ਮਜ਼ਹਬ ਨਸਲ ਉਭਰਾਂਗੇ ਰੰਗ ਗਲਾਕਾ ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੂ। ਪ੍ਰਾਈਮ ਮਿਨਿਸਟਰ ਮੋਤੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਵੀ ਚੁੱਕਦਾ ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਇਰੇ ਦੀ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਿਆ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਦੀ ਘਣਾਈ ਹੈ ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਪਤਾ ਨਹੀਂ ਮੈਨੂੰ ਯਾਦ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ ਕਾਗੜੇ ਦਾ ਹੈ ਕੰਫੇਰੈਂਸ ਤਾਂ ਤੂੰ ਮੇਰਾ ਪੁੱਤ ਹੋਇਆ ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ ਤਾਂ ਉਹ ਤੇ ਪੀਏ ਨੂੰ ਕਹਿਣ ਲੱਗੇ ਦੇਖੋ ਉਹਨੂੰ ਕਹਿਣ ਲੱਗੇ ਸ਼ਰਮਾ ਜੀ ਜਦੋਂ ਵੀ ਤੁਸੀਂ ਕਾਗੜੇ ਜਾਣਾ ਹੈ ਤਾਂ ਮਸਲੇ ਤੇ ਰੇਲ ਨੇ ਤਾਂ ਚੱਲ ਹੀ ਗੜੀ ਦਿੱਤਾ ਲੈ ਤੁਸੀਂ ਮੇਰੇ ਕਰਿਆ ਕਿ ਨਾ ਤੁਸੀਂ ਮੇਰੇ ਗੈਸਟ ਬਣ ਲੈ ਕੋਈ ਸੋਚ ਸਕਦੇ ਹੋ ਕਿ ਇਹ ਪੀਏ ਮੁੱਖ ਮੰਤਰੀ ਕਹ ਰਹੇ ਇਹ ਮੇਰਾ ਬੇਬੋ ਕਹਿੰਦਾ ਸਿਹਤ ਸਾਹਿਬ ਚਾਹ ਪੀਏਗੇ ਅਗਰ ਬੇਟਾ ਪਿਲਾਏਗਾ ਤਾਂ ਪੀਏਗੇ ਜਿੰਨੇ ਆਪਾਂ ਰੱਖਿਆ ਹੈ ਜੇ 10% ਵੀ ਬਦਲ ਸਾਹ ਦੇ ਜਿਹੜੇ ਕੋਈ 10% ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗਾ ਸੰਭਰਤਾ ਦੇਤੇ ਬਦਲ ਸਾਹ ਦਾ ਜਨਮ ਦਿਨ ਉਹਨਾਂ ਦੀ سالਗिराਹ ਉਹਨਾਂ ਦੀ ਬਿਲادت ਦਾ ਦਿਨ ਹੈ। ਔਰ ਅੱਜ ਤੋਂ 98 ਸਾਲ ਪਹਿਲਾਂ ਮਾਤਾ ਜਸਵੰਤ ਕੌਰ ਤੇ ਸਰਦਾਰ ਰਗੂਰਾਜ ਸਿੰਘ ਢਿਲਗੋਤ ਸਾਹਿਬ ਦੇ ਕਰੇ ਇੱਕ بیٹے ਨੇ ਜਨਮ ਲਿਆ। ਬੜਾ लाਡਲਾ ਬੇਟਾ ਸੀ ਔਰ ਇਹ ਜਦੋਂ ਬੇਟਾ ਜਦੋਂ ਬੱਚੇ ਨੂੰ ਹੋਸ਼ ਆਉਣ ਲੱਗਦੀ ਹੈ, ਬੱਚਾ ਜਵਾਨੀ ਦੇ ਵਿੱਚ ਪੈਰ ਰੱਖਣ ਲੱਗਦਾ ਹੈ ਤਾਂ ਇਹ ਜਿਹੜਾ ਬੇਟਾ ਸੀ ਸਰਦਾਰ ਰਗੂਰਾਜ ਸਿੰਘ ਦਾ ਔਰ ਅੰਗਰੇਜ਼ ਦਾ ਦੌਰ ਸੀ ਇਹ ਸੁਪਨੇ ਲੈਣ ਲੱਗ ਗਿਆ। ਔਰ ਸੁਪਨੇ ਇਸ ਬੱਚੇ ਨੂੰ ਕੀ ਆਉਂਦੇ ਸੀ ਸੁਪਨੇ ਆਉਂਦੇ ਸੀ ਕਿ ਮੈਂ ਇਸ ਕਿਸਮ ਦਾ ਦੇਸ਼ ਬਣਾਉਂਗਾ ਜਿਸ ਦੇਸ਼ ਦੇ ਵਿੱਚ ਕੋਈ ਗਰੀਬ ਨਹੀਂ ਹੋਊਗਾ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਜਿਸ ਦੇਸ਼ ਦੇ ਵਿੱਚ ਕੋਈ ਅਨਪੜ ਨਹੀਂ ਰਹੂਗਾ ਇਸ ਕਿਸਮ ਦਾ ਦੇਸ਼ ਮੇਰਾ ਹੋਊਗਾ ਜਿੱਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਹੋਊਗਾ ਮੈਂ ਇਸ ਕਿਸਮ ਦਾ ਸਮਾਜ ਬਣਾਉਂਗਾ ਜਿਸ ਸਮਾਜ ਦੇ ਵਿੱਚ ਸਾਡੀਆਂ ਬੇਟੀਆਂ ਤੇ ਧੀਆਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣਗੀਆਂ ਮੇਰਾ ਸਮਾਜ ਇਸ ਕਿਸਮ ਦਾ ਸਮਾਜ ਹੋਊਗਾ ਜਿੱਥੇ ਮਜ਼ਦੂਰ ਜਿਹੜਾ ਉਹ ਖੁਦ ਕਾਪੀਲ ਹੋਊਗਾ ਜਿਹੜਾ ਕਿਸਾਨ ਹੈ ਆਪਣੇ ਪੈਰਾਂ ਤੇ ਖੜਾ ਹੋਊਗਾ ਔਰ ਜਿਹੜਾ ਸਾਡਾ ਵਪਾਰੀ ਹੈ ਖੁਸ਼ਹਾਲ ਹੋਊਗਾ ਔਰ ਮੇਰਾ ਦੇਸ਼ ਇਸ ਕਿਸਮ ਦਾ ਦੇਸ਼ ਹੋਊਗਾ ਆਪਣੇ ਲੋਕਾਂ ਨਾਲ ਪਿਆਰ ਕਰੂਗਾ ਔਰ ਕਿਸ ਕਿਸਮ ਦਾ ਪਿਆਰ ਕਰੂਗਾ ਜਿਵੇਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਦੋਦੀ ਚ ਪਿਆਰ ਮਿਲਦਾ ਹੈ ਇਸ ਕਿਸਮ ਦਾ ਪਿਆਰ ਮਿਲੂਗਾ ਔਰ ਇਹ ਜਿਹੜਾ ਨੌਜਵਾਨ ਸੀ ਫਿਰ ਜਦੋਂ ਪਰ ਜਵਾਨੀ ਦੇ ਵਿੱਚ ਉਹ ਸੁਪਨੇ ਜਿਹੜੇ ਇਹਦੇ ਬੱਚੇ ਦੇ ਸੀਗੇ ਉਹ ਸੁਪਨਿਆਂ ਦੀ ਤਲਾਸ਼ ਦੇ ਵਿੱਚ ਉਹਦੀ ਤਾਬੀਰ ਦੇ ਵਿੱਚ ਇਹ ਬੱਚਾ ਨਿਕਲ ਪਿਆ ਕਾਫਲਾ ਬਣਦਾ ਗਿਆ ਕਾਫਲਾ ਜੁੜਦਾ ਗਿਆ ਬਹੁਤ ਸਾਰੇ ਸਾਥੀ ਵਿਛੜ ਗਏ ਕੁਝ ਪੁੰਦੜ ਸਾਹਿਬ ਵਰਗੇ ਪੁਰਾਣੇ ਸਾਥੀ ਅੱਜ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਸੁਪਨਿਆਂ ਦੀ ਤਲਾਸ਼ ਦੇ ਵਿੱਚ ਜਿੰਨਾ ਚਿਰ ਜਾਨ ਚ ਜਾਨ ਸੀ ਤੇ ਸਾਹ ਚ ਸਾਹ ਸੀ ਉਹ ਸੁਪਨੇ ਜਿਹੜੇ ਤਾਬੀਰ ਕਰਨ ਦੀ ਕੋਸ਼ਿਸ਼ ਕੀਤੀ ਔਰ ਵੈਸੇ ਤਾਂ ਸੁਪਨੇ ਜਿਹੜੇ ਆ ਉਹ ਸੱਚ ਨਹੀਂ ਹੁੰਦੇ ਸੁਪਨੇ ਤਾਂ ਸੁਪਨਾ ਹੀ ਹੁੰਦੇ ਆ ਪਰ ਬਾਦਲ ਸਾਹਿਬ ਨੇ ਬਹੁਤ ਸਾਰੇ ਸੁਪਨੇ ਜਿਹੜੇ ਆ ਇਸ ਧਰਤੀ ਦੇ ਸੱਚ ਕਰਕੇ ਵਿਖਾਏ 78 ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ ਇਸ ਮੁਲਕ ਨੂੰ ਆਜ਼ਾਦ ਹੋਇਆ ਮੈਂ ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜਿਆ ਕਦੇ ਨਹੀਂ ਦੇਖਿਆ ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਆ ਜਿਹਨੂੰ ਹਿੰਦੀ ਚ ਕਹਿੰਦੇ ਚਰਨ ਸਪਰਸ਼ ਔਰ ਇੱਕ ਵਾਰੀ ਨਹੀਂ ਦਰਜਾ ਮਰਤਬਾ ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ ਕਿਤੇ ਜਵਾਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ ਪਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ ਉਹਦੀ ਮਕਬੂਲੀਅਤ ਹੁੰਦੀ ਹੈ ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ ਹਰ ਧਰਮ ਦੇ ਲੋਕ ਹਰ ਜਾਤ ਦੇ ਲੋਕ ਹਰ ਬਰਾਦਰੀ ਦੇ ਲੋਕ ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ ਪੰਡਿਤ ਦੀਨਾ ਨਾਥ ਪ੍ਰਧਾਨ ਮੰਤਰੀ ਕੌਣ ਸੀ ਫਕੀਰ ਅਜੀਜ਼ਉੱਦੀ ਫੌਜਾਂ ਦੇ ਸੀਪਾ ਸਨਾਰ ਕੌਣ ਸੀ ਹਰੀ ਸਿੰਘ ਨਲਵਾ ਜੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਜੇ ਕਿਸੇ ਨੇ ਸੋਲਾ ਪੇਟ ਕੀਤਾ ਤੋ ਲੋਹਰ ਦਾ ਜਿਹੜਾ ਮਹਾਰਾਜਾ ਸੀ ਪੰਜਾਬ ਦਾ ਰਾਜਾ ਸੀ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਸੋਨਾ ਪੇਟ ਦਿੱਤਾ ਜੇ ਦਰਬਾਰ ਸਾਹਿਬ ਨੂੰ ਪੇਟ ਦਿੱਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਇਸ ਵਜ੍ਹਾ ਨਾਲ ਬਾਦਲ ਸਾਹਿਬ ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸਿੱਖਿਆ ਦਿੱਤੀ ਉਹ ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜਾਤ ਤਰ੍ਹਾਂ ਮਜ਼ਹਬ ਨਸਲ ਉਹ ਰੰਗ ਇਲਾਕਾ ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਪਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਈਗੋ, ਹੰਕਾਰ, غرور, تکبر ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ। ਪਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਹ ਕੰਮ ਕਰਦਾ ਸੀ। ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ। ਸਰਦਾਰ ਮਨਮੋਹਨ ਸਿੰਘ ਨਾਸ ਕੀ ਉਹਨਾਂ ਦੇ ਦਫ਼ਤਰ ਚ ਗਏ ਜੋ ਜੋ ਪੰਜਾਬ ਦਾ ਮਕਦਮਾ ਸੀ ਜੋ ਪੰਜਾਬ ਦੇ ਮੁਤਾਲਬਾਤ ਸੀ ਉਹ ਪੇਸ਼ ਕੀਤੇ ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਬੜੀ ਸਬਰ ਨਾਲ ਸੁਣੀ ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹ ਪੀਕੇ ਐ ਨਾਇਰ ਹੁੰਦੇ ਸੀ ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ ਵੈਸੇ ਤਾਂ ਪੰਜਾਬ ਘਾਟ ਰਹੇ ਸੀ ਦੱਕਣ ਦੇ ਸੀ ਤੇ ਉਹ ਉਹ ਸਰਕਾਰੀ ਕੰਮ ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ ਤੋਂ ਬਾਹਰ ਨਿਕਲੇ ਆਏ ਤੇ ਨਾਇਰ ਸਾਹਿਬ ਦਾ ਦਫਤਰ ਨਾਲ ਸੀਗਾ ਤੇ ਅਸੀਂ ਨਾਇਰ ਸਾਹਿਬ ਦੇ ਦਫਤਰ ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਐ ਬਾਦਲ ਸਾਹਿਬ ਸਾਨੂੰ ਕਹਿੰਦੇ ਤਿੰਨ ਚਾਰ 10 ਅਫਸਰ ਵੀ ਸੀ ਇੱਥੋਂ ਉੱਥੋਂ ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ ਉਹਦਾ ਨਾਮ ਸ਼ਾਇਦ ਮੈਂ ਭੁੱਲ ਰਿਹਾ ਪਰ ਸ਼ਾਇਦ ਪੀਨ ਸ਼ਰਮਾ ਸੀ ਸੈਕਟਰੀ ਦੇ ਪੀਏ ਦੇ ਕਮਰੇ ਚ ਜਾ ਕੇ ਬਹਿ ਗਏ ਵੀ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀ ਐ ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ ਕਾਂਗੜੇ ਦਾ ਉਹ ਕਾਂ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ ਮੇਰਾ ਬੇਟਾ ਜੇ ਹਿਮਾਚਲ ਪ੍ਰਦੇਸ਼ ਦਾ ਤਾਂ ਉਹ ਉਹ ਤੇ ਪੀਏ ਨੂੰ ਕਹਿਣ ਲੱਗੇ ਦੇਖੋ ਉਹਨੂੰ ਕਹਿਣ ਲੱਗੇ ਸ਼ਰਮਾ ਜੀ ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬੱਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵੀ ਟੀ ਜਾਣਾ ਤੁਸੀਂ ਮੇਰੇ ਘਰ ਆ ਕੇ ਰੁਕਣਾ ਤੁਸੀਂ ਮੇਰੇ ਗੈਸਟ ਬਣਨਾ ਕੋਈ ਸੋਚ ਸਕਦੇ ਹੋ ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਕੋ ਕਹਿੰਦਾ ਸੀਐਮ ਸਾਹਿਬ ਚਾਹੇ ਪੀئیںਗੇ ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀئیںਗੇ ਇਹ ਬਾਦਲਸ ਔਰ ਅੱਜਕੱਲ ਦੇ ਦੇਖ ਲੋ ਅੱਜਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੱਜੇ ਟਾਈਮ ਤਾਂ ਕੱਢਣਾ ਪੈਂਦਾ ਆਪਣੇ ਰਵੇ ਜੀ ਆਪਣਾ اخਲਾਕ ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ ਮੈਂ ਥੁ ਪਹਿਲਾਂ ਪੁੰਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਤਾਂ ਬਾਦਲ ਸਾਹਿਬ ਦੇ ਨਾਂ ਤੇ ਜੁੜਦਾ ਹੁਣ ਉਹ ਏਡੀ ਵੱਡੀ ਲਿਸਟ ਹੈ ਉਹ ਸਮੇਂ ਦੀ ਕਿੱਲਤ ਹੈ ਮੈਂ ਇੱਕ ਗੱਲ ਚੁੱਕਾ ਦਿੰਦਾ ਕਿ ਯੂਪੀ ਦੇਖੋ ਕਿੰਨਾ ਵੱਡਾ ਸਟੇਟ ਹੈ 10 ਪੰਜਾਬ ਇਸ ਯੂਪੀ ਚ ਫਿੱਟ ਆਉਂਦੇ ਹਨ ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਇਕੱਲਾ ਇੱਕੋ ਹੀ ਹਸਪਤਾਲ ਹੈ ਉਹ ਵੀ ਵਾਰਾਨਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ ਚ ਇੱਕ ਕੈਂਸਰ ਦਾ ਹਸਪਤਾਲ ਹੈ ਔਰ ਬਾਦਲ ਸਾਹਿਬ ਜਿਹੜਾ ਹੂਮੀ ਬਾਬਾ ਕੈਂਸਰ ਜਿਹੜਾ ਹਸਪਤਾਲ ਹੈ ਦਿੱੰਦਿੱਗੜ ਵੀ ਲੈ ਕੇ ਆਏ ਤੇ ਸੁਗਰੂ ਉਹ ਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ ਕੋ ਦਾ ਲੈ ਲਓ ਚਲੋ ਇੱਕ ਹੋਰ ਦੋ ਦੇ ਦੋ ਜੀ ਉਹ ਕਹਿੰਦਾ ਚਲੋ ਮੰਗਦੇ ਆ ਦੋ ਤਿੰਨ ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ ਔਰ ਇਹ ਵੀ ਜਿਹੜੀ ਕੋਈ ਰਿਫਾਈਨਰੀ ਹੈ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ ਜੋ ਹੁਣ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ ਇੰਟਰਨੈਸ਼ਨਲ 에ਰਪੋਰਟ ਆਇਆ ਇਹ ਬਾਦਲ ਸਾਹਿਬ ਦੀ وجہ ਨਾਲ ਆਇਆ ਪਰ ਇਹ ਬਾਦਲ ਸਾਹਿਬ ਪਰ ਇੱਕ ਇੱਕ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ ਜਿਹੜਾ ਖੁਦ ਪੜਿਆ ਲਿਖਿਆ ਹੋਵੇ ਇੱਥੇ ਬਹੁਤ ਘੱਟ ਲੋਕ ਬੈਠੇ ਆ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ 1947 ਦੇ ਵਿੱਚ ਬਾਦਲ ਸਾਹਿਬ ਨੇ ਐਫਸੀ ਫੋਰਮੈਨ ਪਿਸਟਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਕੀਤੀ ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ ਇੱਕ ਅਮਰੀਕਨ ਸੀ ਈਡੀ ਯੂਕਸ ਇਕਨੋਮਿਕਸ ਦਾ ਪ੍ਰੋਫੈਸਰ ਸੀ 20 ਸਾਲ ਤੋਂ ਇਹ ਡੀਡੀ ਲਿਊਕਸ ਜਿਹੜਾ ਹੈ ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ ਔਰ ਇਹ ਡੀਡੀ ਲਿਊਕਸ ਪੁੰਦੜ ਸਾਹਿਬ ਉਹ ਸੀ ਉਹਨੇ 1945 ਸੋਚ ਸਕਦੇ ਹੋ 1945 ਚ ਮਹਾਤਮਾ ਗਾਂਧੀ ਨੂੰ ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮਹਿੰਮ ਲੜ ਰਹੇ ਸੀ ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸਾਜਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਹਾਨ ਵਿਅਕਤੀ ਹੈ ਇਹਦੇ ਪੈਰਾਂ ਨੂੰ ਹੱਥ ਲਾਓ ਤੇ ਜਦੋਂ ਗਵਰਨਰ ਜਿਹੜਾ ਜੈਂਕਨ ਸੀਗਾ ਇਵਾਨ ਜੈਂਕਨ ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਕਰਨ ਦੀ ਹੱਥ ਲਾਈ ਉਹਨੂੰ ਕਹਿੰਦਾ ਈਡੀ ਲੂਕਸ ਨੂੰ ਕਹਿੰਦਾ ਕਿ ਨਾ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਉਹਨੇ ਅਸਤੀਫਾ ਦਿੱਤਾ ਪਰ ਇਕਨੋਮਿਕਸ ਦਾ ਪ੍ਰੋਫੈਸਰ ਰਿਆ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ ਇਹ ਅੱਜ ਕੱਲ ਦਾ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ ਜਿਹੜੀ 10ਵੀਂ 12ਵੀਂ ਹੋਗੀ ਬਹੁਤ ਹੈ ਪਰ ਇਹ ਬਾਤ ਇਹ ਜਿਹੜੀ ਆ ਚੀਜ਼ਾਂ ਲੈਣੀਆਂ ਇਹ ਬਾਦਲ ਸਾਹਿਬ ਨੇ ਇਸ ਕਰਕੇ ਲਈਆਂ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ ਔਰ ਇਹੀ ਈਡੀ ਲੂਕਸ ਸੀ ਬੜੇ ਘੱਟ ਲੋਕਾਂ ਨੂੰ ਪਤਾ ਹੈ ਆਈਕੇ ਗੁਜਰਾਲ ਸਾਹਿਬ ਨੇ ਇਹਨਾਂ ਨੇ ਪੜਾਇਆ ਬਲਰਾਮ ਜਾਖੜ ਸਾਹਿਬ ਨੇ ਇਹਨਾਂ ਨੇ ਪੜਾਇਆ ਤੇ ਬਾਦਲ ਸਾਹਿਬ ਨੂੰ ਇਹ ਠੀਕ ਹੈ ਗੁਜਰਾਲ ਸਾਹਿਬ ਦਾ ਜਨਮ 1919 ਚ ਹੋਇਆ ਸੀ ਜਾਖੜ ਸਾਹਿਬ ਦਾ 1921 ਚ ਹੋਇਆ ਸੀ ਬਾਦਲ ਸਾਹਿਬ ਦਾ 72 ਚ ਹੋਇਆ ਸੀ ਸੋ ਮੈਂ ਬਾਲੀਆਂ ਲੰਬੀ ਮੇਰੀ ਦਾਦੀ ਮਾਂ ਇੱਕ ਗੱਲ ਕਹਿਆ ਕਰਦੀ ਸੀ ਕਿ ਬੇਟਾ ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂਹ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਆ ਫੱਬਦੀ ਨਹੀਂ ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਏ ਆ ਪਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਹੀ ਕਹਿ ਸਕਦਾ ਕਿ ਜੋ ਬਾਦਲ ਸਾਹਿਬ ਦੀ ਹਲੀਮੀ ਜੋ ਉਹਨਾਂ ਦਾ ਖਲਾਕ ਜੋ ਉਹਨਾਂ ਦਾ ਕਰਤਾਰ ਜੋ ਵਤਨ ਨਾਲ ਮੁਹੱਬਤ ਜੋ ਗਰੀਬ ਨਾਲ ਦੋਸਤੀ ਜੋ ਟਾਈਮ ਦੀ پابੰਦੀ ਸੀ ਜਿੰਨੇ ਆਪਾਂ ਬੈਠੇ ਆ ਜੇ 10% ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ 10% ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਚ ਕਿ ਗੁਰੂ ਮਹਾਰਾਜ ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ परमात्मा इन्ह न अपने शफीक लीडर शफीक बाप दे नक्शे कदम चलन की तोफीकता फरमा और पंजाब है वो एक बार फिर जो बहारा तो चलिया गई बहारा लौट के वापस और इस मौके से क्योंकि बादल साहब दे उन्होंने मेच का कोई मुश्तरका कोई लीडर सी ता वह बादल साहब के वे भा हरियाणा ਦੇ ਮੁੱਖ ਮੰਤਰੀ ਚੌਧਰੀ ਦੇਵੀ لال ਸਾਫ さん ਔਰ ਇਹ ਦੋ ਭਰਾਵਾਂ ਦੀ ਐਸੀ ਜੋੜੀ ਸੀ ਦੱਬ ਵਾਲੀ ਇਹਨਾਂ ਦੇ ਦੋਨਾਂ ਦੇ ਮੂਜਸਮੇ ਲੱਗੇ ਹੈ ਔਰ ਜਦੋਂ ਵੀ ਮੈਂ ਟੱਪ ਦੇ ਅੱਥੇ ਮੱਥਾ ਟੇ ਉਹਨਾਂ ਦੇ ਫਰਜ਼ੰਦ ਜਿਹੜੇ ਚੌਧਰੀ ਊਂਗ ਪ੍ਰਕਾਸ਼ ਚੁਟਾਲਾ ਸਾਹਿਬ ਦੇ بیٹے ਚੌਧਰੀ ਅਬੇ ਸਿੰਘ ਜੀ ਚੁਟਾਲਾ ਸਾਹਿਬ ਉਹ ਵੀ ਆਇਆ ਹੈ ਥੋੜਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਪੈਣ ਜੀ ਪ੍ਰਨੀਤ ਜੀ ਉਹ ਵੀ ਕੈਰੋ ਪਿੰਡ ਤੋਂ ਚੱਲ ਕੇ ਆਏ ਹੈ ਔਰ ਉਹ ਉਹਨਾਂ ਦਾ ਮੈਂ ਇੱਥੇ ਮਾਈਕ ਲੈ ਕੇ ਧੰਨਵਾਦ ਕਰਦਾ ਔਰ ਜਿੰਨੇ ਵੀ ਤੁਸੀਂ ਆਏ ਹੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ ਬਲਾਡਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਪਰਮਾਤਮਾ ਤੁਹਾਡੇ ਮਾਪਿਓ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇ